ਸੀਐਮ ਸਾਹਿਬ ਨੂੰ ਜੀ ਆਇਆਂ ਨੂੰ ਆਖਦੇ ਆ ਤੇ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਆਪਣੇ ਕੀਮਤੀ ਸਮੇਂ ਤੋਂ ਸਮਾਂ ਦਿੱਤਾ ਵਾ ਤੇ ਅੱਜ ਸਾਡੀ ਇਸ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਪਹੁੰਚੇ ਆ।
ਕੀ ਲੱਗਦਾ, ਕਿੰਨੀ ਲੀਡ ਨਾਲ ਲਾਲਜੀਤ
ਤੇ ਇਹ ਪੱਤਰਕਾਰ ਜੇ ਤੁਸੀਂ ਦੱਸ ਸਕਦੇ, ਤੁਹਾਡਾ ਸਰਵੇ ਹੋਰ ਵਧੀਆ ਹੁੰਦਾ। ਅਸੀਂ ਤੇ ਸਾਡੇ ਵੱਲੋਂ ਤਾਂ ਵੱਡੀ ਲੀਡ ਦੇ ਨਾਲ ਜਿਹੜਾ ਲਾਲਜੀਤ ਸਿੰਘ ਭੁੱਲਰ ਜਿੱਤ ਕੇ ਐਮਪੀ ਬਣਨ ਜਾ ਰਹੇ ਆ ਤੇ ਮੇਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਮੇਰੇ ਵੱਲੋਂ ਐਡਵਾਂਸ ਵਧਾਈ ਆ। ਤਾਂ ਇਹ ਤੁਹਾਨੂੰ ਪਤਾ ਹੈ ਕਿ ਪਿਛਲੇ 12 ਸਾਲ, 13 ਸਾਲ ਦੇ ਰਾਜਨੀਤਿਕ ਕੈਰੀਅਰ 'ਚ ਜਦੋਂ ਵੀ ਐਡਵਾਂਸ ਵਧਾਈ ਦਿੱਤੀ ਹੈ ਕਿਸੇ ਨੂੰ ਵੀ ਕਿਸੇ ਕੰਮ ਦੀ, ਅੱਜ ਤੱਕ ਉਹ ਫਤਿਹ ਹੋਈ ਆ। ਮੈਂ ਜਿੰਨਾ ਚਿਰ ਡਾਟਾ, ਗਿਣਤ, ਮਿੰਤ, ਸਿਆਸੀ ਹਵਾ, ਸਿਆਸੀ ਗਰਾਊਂਡ, ਸਿਆਸੀ ਬੂਥ ਲੱਗਣ ਤੇ ਦੂਜੀਆਂ ਪਾਰਟੀਆਂ ਦੇ ਪੋਲੀਟੀਕਲ ਐਨਾਲਿਸਿਸ ਨਾ ਕਰ ਲਾਂ, ਓਨਾ ਚਿਰ ਮੈਂ ਆਪਣੇ ਮੂੰਹ ਦੇ ਵਿੱਚੋਂ ਅਲਫਾਜ਼ ਬਾਹਰ ਕਦੇ ਨਹੀਂ ਕਰਦਾ।
ਵਿਰੋਧੀ ਨਸ਼ੇ ਦੇ ਮੁੱਦੇ ਨੂੰ ਲੈ ਕੇ ਤੁਹਾਡੀ ਪਾਰਟੀ ਨੂੰ ਨਿਸ਼ਾਨਾ ਬਣਾਉਂਦੇ ਨੇ।
ਕੀ ਬਣਾਉਂਦੇ ਨੇ? ਡੋਪ ਟੈਸਟ ਕਹਿੰਦੇ ਆ, ਆਪਾਂ ਤਿਆਰ ਆ। ਸਵੇਰੇ ਆਵੇ, ਉਹ ਕੋਲ ਟਾਈਮ ਹੈਗਾ ਤੇ ਆਪਾਂ ਇੱਕ ਮੀਟਿੰਗ ਕੈਂਸਲ ਕਰ ਦਾਂਗੇ। ਸਾਡੇ ਭਰਾ ਦੀਆਂ ਰਗਾਂ ਦੇ ਵਿੱਚ ਇੱਕ ਵੀ ਨਸ਼ੇ ਦਾ ਖੂਨ ਜਿਹੜਾ ਉਹ ਨਹੀਂ ਦੌੜਦਾ। ਪਰ ਮੈਂ ਜਿਹੜਾ ਡੋਪ ਟੈਸਟ ਕਹਿਣ ਡਿਆ ਨਾ, ਇਹਨੂੰ ਪੁੱਛੋ ਕਿੰਨੇ ਕੈਪਸੂਲ ਖਾਂਦਾ ਦਿਹਾੜੀ ਦੇ। ਇਹਦਾ ਇਰਾਦਾ ਸਮੈਕ ਹੈਰੋਇਨ ਦਾ ਟੈਸਟ ਕਰਾ ਲਾਂਗੇ ਤੇ ਕੈਪਸੂਲ ਕਿਹਨੇ ਦੱਸਣੇ ਆ? ਲੋਕ ਇਹਦੇ ਇਲਾਕੇ ਦੇ ਦੱਸਦੇ ਆ ਵੀ ਕੈਪਸੂਲ ਖਾਧੇ ਤੋਂ ਬਿਨਾਂ ਇਹਦਾ ਗੁਜ਼ਾਰਾ ਨਹੀਂ ਹੁੰਦਾ। ਵੱਜੇ ਮੇਰੇ ਨਾਲ ਡੋਪ ਟੈਸਟ ਕਰਾਉਣ, ਮੈਂ ਡੋਪ ਟੈਸਟ ਕਰਾਉਣਾ ਜਦੋਂ ਇਹਦੇ ਦਿਲ ਕਰਦਾ ਹੈ।
ਤੁਹਾਨੂੰ ਕਿੱਦਾਂ ਲੱਗਾ ਵਾ ਉਮੀਦਵਾਰ?
ਕੋਈ ਗੱਲ ਨਹੀਂ ਆ, ਆਪਣਾ ਵੋਟਰ ਆ, ਆਪਣੇ ਸਪੋਰਟਰ ਆ, ਆਪਣਾ ਕੇਡਰ ਆ, ਆਪਣਾ ਪਰਿਵਾਰ ਆ, ਆਪਣੇ ਤੇ ਰਿਸ਼ਤੇਦਾਰ ਆ। ਸੋ ਆਪਣੀ ਆਪਣੀ ਇੱਕ ਵੋਟ ਆ, ਆਪਣੀ ਇੱਕ ਆਪਣੀ। ਹੁਣ 2 ਸਾਲ ਚ ਪਾਰਟੀ ਦੀ ਤਾਂ ਹੋਂਦ ਹੈਗੀ ਹੈਗੀ ਆ, ਉਹਦੇ ਨਾਲ ਅਸੀਂ ਐਮਐਲਏ ਨੇ ਆਪਣੀ ਹੋਂਦ ਵੀ ਜਿਹੜੀ ਨਾਲ ਖੜੀ ਕੀਤੀ ਆ। ਸੋ ਸਾਡੇ ਕੋਲ ਇੱਕ ਵੱਡਾ ਵੋਟ ਬੈਂਕ ਆ। ਖਡੂਰ ਸਾਹਿਬ ਵਿਧਾਨ ਸਭਾ ਤੋਂ ਵੱਡੀ ਲੀਡ ਦੇ ਨਾਲ ਆਪਾਂ ਜਿੱਤ ਕੇ ਆਵਾਂਗੇ।
ਸੋਸ਼ਲ ਮੀਡੀਆ ਲਗਾਤਾਰ ਹੀ ਇਹ ਆਏ ਵੀ ਜ਼ਮੀਰ ਜਾਗਦੀ, ਜ਼ਮੀਰ ਵਾਲੇ ਵੋਟਾਂ ਪਾਉਣ। ਪਿਛਲੇ ਵਾਲੇ ਬੀਬੀ ਨਾਲ ਧੱਕਾ ਹੋਇਆ ਸੀ, ਐਰਕਾ ਖਾਲੜਾ ਧੱਕਾ, ਐਰਕਾ ਫੇਰ ਨਾ ਧੱਕਾ ਹੋ ਜਾਏ ਕਿਤੇ।
ਗੱਲ ਏਦਾਂ ਵਾ, ਇਹ ਕਿਹੜੀ ਜ਼ਮੀਰ ਆ ਜਿਹੜੀ ਹਰ ਸਾਲ ਜਾਗਣ ਲੱਗ ਪਿਆ ਕਰੇ, ਹਰ ਸਾਲ ਮਰ ਜਿਆ ਕਰੇ? ਫਿਰ ਤੇ ਏਦਾਂ ਕੋਈ ਨਾ ਕੋਈ ਪੰਥ ਦਾ ਮੁੱਦਾ ਵਾ ਖਲੋਤਾ ਹੀ ਰਿਹਾ ਕਰੂ। ਆਪਾਂ ਤਾਂ ਜ਼ਮੀਨਾਂ ਮਾਰਦੇ ਚ ਕਰਦੇ ਗਏ। ਇਹ ਰਾਜਨੀਤਿਕ ਲੜਾਈ ਆ। ਸੰਵਿਧਾਨ ਦੇ ਵਿੱਚ ਵੋਟਾਂ ਨੂੰ, ਰਾਜਨੀਤਿਕ ਲੜਾਈ ਨੂੰ ਵੱਖਰਾ ਰੂਪ ਦਿੱਤਾ ਤੇ ਇਹਦੀਆਂ ਵੋਟਾਂ ਦੀ ਗੱਲ ਹੋਣੀ ਚਾਹੀਦੀ ਆ। ਇਹਦੇ 'ਚ ਜ਼ਮੀਰ ਦੀ ਨਹੀਂ, ਇਹ 'ਚ ਦਿਮਾਗ ਦੀ ਗੱਲ ਹੋਣੀ ਚਾਹੀਦੀ ਆ ਕਿ ਉਹ ਕਹਿੰਦੇ ਮਤਦਾਨ, ਤੁਹਾਡਾ ਕਿੱਦਾਂ ਦੀ ਮੱਤ ਆ, ਉਦਾਂ ਦਾ ਆਪਾਂ ਦਾਨ ਕਰਨਾ। ਸਰਕਾਰਾਂ ਕਾਹਦੇ ਲਈ ਬਣਾਉਂਦੇ ਆ? ਵਿਕਾਸ ਲਈ। ਵਿਕਾਸ ਚਾਹੀਦਾ ਹੈ ਤਾਂ ਆਪਾਂ ਨੂੰ ਸਰਕਾਰਾਂ ਦੀ ਸਪੋਰਟ ਕਰਨੀ ਚਾਹੀਦੀ ਹੈ।
ਲਗਾਤਾਰ ਕੰਪੇਨ ਕਰਦੇ ਪਏ ਹੋ, ਪਿੰਡਾਂ 'ਚ ਕਿੱਦਾਂ ਲੋਕਾਂ ਦਾ ਹੁੰਗਾਰਾ ਮਿਲਦਾ ਪਿਆ, ਕਿਸ ਤਰ੍ਹਾਂ ਨੌ ਵਿਧਾਨ ਸਭਾ ਜਿੱਤਦੇ ਆ?
ਜੇ ਮੈਂ ਐਡਵਾਂਸ ਵਧਾਈ ਦਿੱਤੀ ਆ ਨਾ, ਇਹ ਵੀਡੀਓ ਸੇਵ ਕਰ ਲਿਓ ਤੇ ਅੱਜ ਦੀ ਤਰੀਕ ਨੋਟ ਕਰਕੇ ਕਹਿ ਦਿਓ ਵੀ ਲਾਲਪੁਰੇ ਨੇ ਇੰਨਾ ਚਿਰ ਪਹਿਲਾਂ ਕਹਿਤਾ ਸ਼ੀਟ ਦੇ ਦਿੱਤੀ।
ਦੇਖੋ ਜੀ, ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਸਾਡੇ ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਸੋ ਉਹਨਾਂ ਦੇ ਹੱਕ ਦੇ ਵਿੱਚ ਅੱਜ ਇੱਥੇ ਪ੍ਰਚਾਰ ਕਰਨ ਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਪਹੁੰਚ ਰਹੇ ਨੇ, ਕਿਉਂਕਿ ਅਸੀਂ ਜੋ ਵੀ ਕੰਮ ਕੀਤੇ ਪਿਛਲੇ 2 ਸਾਲ ਦੇ ਆਧਾਰ, ਉਸ ਦੇ ਆਧਾਰ ਤੇ ਹੀ ਅਸੀਂ ਜਿਹੜੀ ਆ ਵੋਟਾਂ ਦੀ ਮੰਗ ਕਰ ਰਹੇ ਹਾਂ। ਸੋ ਲੋਕ ਖੁਸ਼ ਨੇ, ਜਿਹੜੇ ਪਿਛਲੇ 2 ਸਾਲ ਦੇ ਵਿੱਚ ਕੰਮ ਹੋਏ ਨੇ, ਬਹੁਤ ਸਾਰੇ ਵੱਡੇ ਵੱਡੇ ਫੈਸਲੇ ਜਿਹੜੇ ਲੋਕ ਹਿੱਤ ਦੇ ਵਿੱਚ ਹੋਏ ਨੇ। ਸੋ ਜਿੱਥੇ 600 ਯੂਨਿਟ ਜਿਹੜੀ ਆ ਬੱਤੀ 2 ਮਹੀਨਿਆਂ ਦੀ ਮੁਫਤ ਦਿੱਤੀ ਜਾ ਰਹੀ ਆ, 90% ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ।
ਉੱਥੇ ਹੀ ਸਕੂਲਾਂ ਦੀ ਦਸ਼ਾ ਸੁਧਾਰੀ ਜਾ ਰਹੀ ਆ, ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਲਾਇਆ ਜਾ ਰਿਹਾ, ਸਕੂਲਾਂ ਨੂੰ ਵਧੀਆ ਬਣਾਇਆ ਜਾ ਰਿਹਾ। 43,000 ਦੇ ਲਗਭਗ ਜਿਹੜਾ ਨੌਕਰੀਆਂ ਦਿੱਤੀਆਂ ਗਈਆਂ ਨੇ ਨੌਜਵਾਨਾਂ ਨੂੰ, ਉਹ ਵੀ ਬਿਨਾਂ ਕਿਸੇ ਪੱਖਪਾਤ ਦੇ, ਬਿਲਕੁਲ ਮੈਰਿਟ ਦੇ ਆਧਾਰ ਤੇ, ਨਾ ਕੋਈ ਸਿਫਾਰਸ਼ ਤੇ ਨਾ ਕੋਈ ਰਿਸ਼ਵਤ। ਸੋ ਇਸੇ ਤਰ੍ਹਾਂ ਹੀ ਜਿਹੜਾ ਵਾ 43 ਸੇਵਾਵਾਂ ਲੋਕਾਂ ਨੂੰ ਘਰ ਘਰ ਪਹੁੰਚਾਉਣ ਦੇ ਯਤਨ ਕੀਤੇ ਜਾ ਰਹੇ ਨੇ। 1076 ਤੇ ਫੋਨ ਕਰਦੇ ਨੇ, ਉਹਨਾਂ ਨੂੰ ਸੇਵਾ ਜਿਹੜੀ ਆ ਘਰ ਆਣ ਕੇ ਮਿਲਦੀ ਆ। ਟੇਲਾਂ ਤੱਕ ਪਾਣੀ ਪਹੁੰਚਾ ਦਿੱਤਾ ਨਹਿਰਾਂ ਦਾ, ਹੋਰ ਵੀ ਬਹੁਤ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ। ਸਰਕਾਰੀ ਥਰਮਲ ਪਲਾਂਟ ਗੋਇੰਦਵਾਲ ਖਰੀਦ ਕੇ ਸਰਕਾਰੀ ਬਣਾਇਆ ਗਿਆ ਵਾ। ਮੈਂ ਵੀ ਹਲਕੇ ਦੇ ਵਿੱਚ ਯਤਨ ਸ਼ਕਤੀ ਕੰਮ ਕੀਤੇ, ਜਿੱਥੇ ਬਹੁਤ ਸਾਰੀਆਂ ਸੜਕਾਂ ਬਣਾਈਆਂ ਵਾ, ਪਿੰਡਾਂ ਦੀਆਂ ਫਿਰਨੀਆਂ ਪੱਕੀਆਂ ਕੀਤੀਆਂ ਵਾ, ਖੇਡ ਮੈਦਾਨ ਜਿਹੜੇ ਸਵਾਰੇ ਜਾ ਰਹੇ ਨੇ, ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਲਾਉਣ ਲਈ ਖੇਡ ਕਿੱਟਾਂ ਦਿੱਤੀਆਂ ਜਾ ਰਹੀਆਂ, ਜਿੱਥੇ ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ ਜਾਂਦੀਆਂ ਹਰ ਸਾਲ, ਉੱਥੇ ਅਸੀਂ ਵੀ ਹਲਕੇ ਦੇ ਵਿੱਚ ਬਹੁਤ ਸਾਰੇ ਜਿਹੜੇ ਮੈਚ ਕਰਾਉਣੇ ਆ ਖਿਡਾਰੀਆਂ ਦੇ ਵਿੱਚ, ਉਹਨਾਂ ਦੇ ਵਿੱਚ ਖੇਡਾਂ ਪ੍ਰਤੀ ਉਤਸ਼ਾਹ ਪੈਦਾ ਹੋ ਰਿਹਾ, ਉਹਨਾਂ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਕੱਢ ਕੇ ਜਿਹੜਾ ਵਾ ਖੇਡਾਂ ਵਾਲੇ ਪਾਸੇ ਲਾਉਣ ਦੇ ਯਤਨ ਕੀਤੇ ਜਾ ਰਹੇ। ਸੋ ਲੋਕ ਖੁਸ਼ ਨੇ ਅੱਜ ਭਗਵੰਤ ਮਾਨ ਸਰਕਾਰ ਦੇ ਕੰਮਾਂ ਤੋਂ ਤੇ ਸਾਨੂੰ ਉਮੀਦ ਆ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜੇ ਖਡੂਰ ਸਭਾ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ, ਉਹ ਇੱਥੋਂ ਵੱਡੀ ਬਹੁਮਤ ਦੇ ਨਾਲ ਜਿੱਤਣਗੇ।
ਡਾਕਟਰ ਸਾਹਿਬ, ਪੰਥਕ ਹਲਕੇ ਦੀ ਗੱਲ ਕਰਦੇ ਪਏ ਆ, ਪੰਥਕ ਹਲਕਾ ਵਾ, ਉਹਦੇ ਕਰਕੇ ਕਿਵੇਂ ਦੇਖਦੇ ਹੋ ਪੰਥਕ ਹਲਕੇ ਦਾ?
ਵੇਖੋ ਜੀ, ਪੰਥਕ ਜਿਹੜਾ ਹਲਕਾ ਉਹ ਪਤਾ ਨਹੀਂ ਇਹ ਕੀ ਪੰਥ ਆ। ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ ਸੀ, ਜਿਹੜਾ ਹੱਕ ਸੱਚ ਤੇ ਇਨਸਾਫ ਤੇ ਚੱਲਣ ਵਾਲਾ ਖਾਲਸਾ ਸੀ ਕਿ ਜਿਹੜਾ ਜ਼ੁਲਮ ਦੇ ਵਿਰੁੱਧ ਲੜਦਾ ਸੀ। ਪਰ ਅੱਜ ਉਹ ਕੋਈ ਵੀ ਪੰਥ ਕਿਤੇ ਦਿਸ ਨਹੀਂ ਰਿਹਾ। ਜਿੰਨਾ ਇਸ ਅਕਾਲੀ ਸਰਕਾਰ ਨੇ ਪਿਛਲੇ ਸਮੇਂ ਦੇ ਦੌਰਾਨ ਪੰਥ ਦਾ ਨੁਕਸਾਨ ਕੀਤਾ, ਹੋਰ ਕਿਸੇ ਨੇ ਨਹੀਂ ਕੀਤਾ। ਸੋ ਅੱਜ ਜਿਹੜੇ ਲੋਕ ਪੰਥ ਨੂੰ ਨਹੀਂ, ਅੱਜ ਲੋਕ ਕੰਮਾਂ ਦੇ ਆਧਾਰ ਤੇ ਜਿਹੜਾ ਵੋਟ ਪਾਉਣਗੇ, ਪਾ ਰਹੇ ਨੇ। ਇਸੇ ਕਰਕੇ ਹੀ ਪਿਛਲੀ ਵਾਰੀ ਵੀ 2022 ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਅੱਗੇ ਵੀ ਸਾਡਾ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਤੇ ਪੰਜਾਬ ਦੇ ਵਿੱਚ 13 ਉਮੀਦਵਾਰ ਬੜੀ ਵੱਡੀ ਬਹੁਮਤ ਦੇ ਨਾਲ ਜਿੱਤਣਗੇ।
13-0 ਦਾ ਜਿਹੜਾ ਨਾਅਰਾ ਹੈਗਾ ਵਾ, ਜਿਹੜੀ ਅਕਾਲੀ ਪਾਰਟੀ ਕਹਿੰਦੀ ਵੀ 13-0 ਇਹਨਾਂ ਦਾ, ਕਾਂਗਰਸ ਤੇ ਆਮ ਆਦਮੀ ਪਾਰਟੀ ਦੋਵਾਂ ਦਾ ਗੱਠਜੋੜ ਹੈ, ਇਹ ਬਰਾਬਰ ਮੈਚ ਖੇਡਦੇ ਪਏ ਆ।
ਵੇਖੋ ਜੀ, ਪੰਜਾਬ ਦੇ ਵਿੱਚ ਕੋਈ ਗੱਠਜੋੜ ਨਹੀਂ ਗਾ, ਇੰਡੀਆ ਅਲਾਇੰਸ ਹੈਗੀ ਆ। ਹੋਰਨਾਂ ਸੂਬਿਆਂ ਦੇ ਵਿੱਚ ਕਾਂਗਰਸ ਦੇ ਨਾਲ ਜਿਹੜਾ ਵਾ ਉਹ ਗੱਠਜੋੜ ਹੈਗਾ, ਪਰ ਪੰਜਾਬ ਦੇ ਵਿੱਚ ਨਹੀਂ। ਪੰਜਾਬ ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਇਕੱਲੇ ਇਕੱਲੇ ਜਿਹੜੇ ਆ ਉਹ ਲੜਾਈ ਲੜ ਰਹੇ ਨੇ। ਸੋ ਆਮ ਆਦਮੀ ਪਾਰਟੀ ਦੀ ਜਿਹੜੀ ਇਹਦੇ ਵਿੱਚ ਬੜ੍ਹਤ ਆ।
ਅੰਮ੍ਰਿਤਪਾਲ ਦੀ ਵੀ ਚੋਣ ਮੈਦਾਨ ਵਿੱਚ ਹੈਗੇ ਨੇ, ਲੋਕਾਂ ਦੀ ਬੜੀ ਆਵਾਜ਼ ਆਉਂਦੀ ਆ, ਲੋਕ ਹਰੇ ਗੱਲ ਕਰਦੇ ਵੀ ਕਿ ਅੰਮ੍ਰਿਤਪਾਲ ਜਿੱਤਣਗੇ, ਕਿਹਨਾਂ ਦਾ ਮੁਕਾਬਲਾ ਕਰਨਾ?
ਵੇਖੋ ਜੀ, ਇਹ ਤੇ ਲੋਕਾਂ ਨੇ ਜਿਤਾਉਣਾ ਵਾ, ਲੋਕਾਂ ਨੇ ਕੰਮ ਵੇਖਣੇ ਨੇ। ਬਾਕੀ ਹਰ ਇੱਕ ਨੂੰ ਲੋਕਤੰਤਰ ਦੇ ਵਿੱਚ ਚੋਣ ਲੜਨ ਦਾ ਹੱਕ ਆ। ਸੋ ਅੰਮ੍ਰਿਤਪਾਲ ਜੀ ਵੀ ਆਪਣਾ ਜਿਹੜਾ ਪ੍ਰਚਾਰ ਕਰ ਰਹੇ ਨੇ, ਉਹਦੇ ਜਿਹੜੇ ਅਗਾੜੀ ਉਹਨਾਂ ਦੇ ਹੈਗੇ ਨੇ ਸਾਥੀ ਉਹਨਾਂ ਦੇ, ਉਹ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ। ਜਿਹੜੀ ਹਰ ਪਾਰਟੀ ਆਪਣਾ ਪ੍ਰਚਾਰ ਕਰ ਰਹੀ ਆ, ਲੋਕਾਂ ਨੇ ਦੇਖਣਾ ਕੀ ਜਿਹੜਾ ਵਾ ਦੇਸ਼ ਦੇ ਹਿੱਤ ਵਿੱਚ ਆ, ਕੀ ਪੰਜਾਬ ਦੇ ਹਿੱਤ ਵਿੱਚ ਆ, ਉਹਨਾਂ ਦੇ ਕੰਮ ਕੌਣ ਕਰੇਗਾ, ਕੌਣ ਅੱਗੇ ਕਰ ਰਿਹਾ। ਸੋ ਆਮ ਆਦਮੀ ਪਾਰਟੀ ਜਿਹੜੇ ਉਹਦੇ ਕੰਮਾਂ ਤੋਂ, ਭਗਵੰਤ ਮਾਨ ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਨੇ ਤੇ ਸਾਨੂੰ ਪੱਕੀ ਉਮੀਦ ਆ ਕਿ ਸਾਡੇ ਇੱਥੋਂ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਥੋੜ੍ਹੀ ਨਹੀਂ, ਬਹੁਤ ਵੱਡੀ ਬਹੁਮਤ ਦੇ ਨਾਲ ਜਿੱਤਣਗੇ।
ਵੱਖ ਵੱਖ ਪਿੰਡਾਂ 'ਚ ਕੰਪੇਨ ਕੀਤੀ, ਲੋਕਾਂ ਦਾ ਕਿਸ ਤਰ੍ਹਾਂ ਦਾ ਉਤਸ਼ਾਹ ਮਿਲਿਆ ਵੇਖਣ ਨੂੰ?
ਬਹੁਤ ਸਾਰਾ ਜੀ, ਲੋਕ ਜਿਹੜੇ ਨੇ ਉਹ ਤੇ ਆਂਹਦੇ ਜੀ ਜਲਦੀ ਜਲਦੀ ਵੋਟਾਂ ਆਉਣ ਤੇ ਅਸੀਂ ਝਾੜੂ ਦਾ ਬਟਨ ਪਾਈਏ ਤੇ ਜਿਹੜਾ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਕੇ ਤੇ ਪੰਜਾਬ ਨੂੰ ਹੋਰ ਖੁਸ਼ਹਾਲੀ ਦੇ ਰਾਹ ਤੇ ਤੋਰੀਏ। ਪਹਿਲਾਂ ਵੀ ਭਗਵੰਤ ਮਾਨ ਸਰਕਾਰ ਜਿਹੜੀ ਆ ਵਧੀਆ ਕੰਮ ਕਰ ਰਹੀ ਆ। ਜਦੋਂ ਸਾਡੇ ਲੋਕ ਸਭਾ ਦੇ ਜਿਹੜੇ ਮੈਂਬਰ ਨੇ ਉਹ ਦਿੱਲੀ ਜਾਣਗੇ ਜਿੱਤ ਕੇ, ਤਾਂ ਉੱਥੇ ਜਿਹੜਾ ਹੋਰ ਹੁੰਗਾਰਾ ਮਿਲੇਗਾ। ਤਾਂ ਜਿਹੜਾ ਸਾਡਾ ਮੋਦੀ ਸਰਕਾਰ ਨੇ ਲਗਭਗ 10,000 ਕਰੋੜ ਰੁਪਈਆ ਰੋਕਿਆ ਵਾ, ਉਹ ਵੀ ਆਪਣੇ ਉੱਥੇ ਲੜ ਕੇ ਹੱਕ ਲੈ ਆਉਣਗੇ ਤੇ ਪੰਜਾਬ ਦੇ ਹੱਕਾਂ ਦੀ ਲੜਾਈ ਕਰਨਗੇ।
ਪ੍ਰਧਾਨ ਜੀ, ਲੋਕ ਸਭਾ ਇਲੈਕਸ਼ਨ ਵਿੱਚ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਦਾ ਹੰਗਾਰਾ ਮਿਲਦਾ ਪਿਆ, ਕਿਸ ਤਰ੍ਹਾਂ ਲੋਕਾਂ ਦਾ ਵੇਖਣ ਨੂੰ ਮਿਲਦਾ?
ਸਭ ਤੋਂ ਪਹਿਲਾਂ ਜੀ ਧੰਨਵਾਦ ਤੁਹਾਡਾ ਮੀਡੀਆ ਦਾ। ਅੱਜ ਤਰਨਤਾਰਨ ਹਲਕੇ ਦੇ ਵਿੱਚ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਆ ਰਹੇ। ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਉਮੀਦਵਾਰ ਲੋਕ ਸਭਾ ਹਲਕਾ ਖਡੂਰ ਸਾਹਿਬ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਬਹੁਤ ਵਧੀਆ ਹੁੰਗਾਰਾ ਹੈ। ਸਹਿਜੇ ਸਹਿਜੇ ਆਹਿਸਤਾ ਆਹਿਸਤਾ ਜਿਹੜਾ ਵਰਕਰ ਆ ਪਹੁੰਚਣੇ ਸ਼ੁਰੂ ਹੋ ਗਏ ਆ ਤੇ ਹਲਚਲ ਜਿਹੜੀ ਸੀ ਉਹ ਸ਼ੁਰੂ ਹੋ ਚੁੱਕੀ ਆ ਵਰਕਰਾਂ ਦੀ। ਕਾਫੀ ਤਾਦਾਦ ਦੇ ਵਿੱਚ ਵਰਕਰ ਪਹੁੰਚ ਚੁੱਕੇ ਨੇ। ਜੋ 6:30 7 ਵਜੇ ਤੱਕ, 7 ਵਜੇ ਦੇ ਕਰੀਬ ਸੀਐਮ ਸਾਹਿਬ ਆਉਣਗੇ। ਉਹਨਾਂ ਚਿਰ ਨੂੰ ਵਧੀਆ ਜਿਹੜਾ ਇਹ ਏਰੀਆ ਹੈ ਭਰ ਜਾਏਗਾ। ਵਧੀਆ ਹੁੰਗਾਰਾ ਮਿਲ ਰਿਹਾ ਸਾਨੂੰ।
ਕਿੱਦਾਂ ਦਾ ਮੁਕਾਬਲਾ ਗਿਣਦੇ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਵੀ ਖਲੋਤੇ ਤੇ ਇਲੈਕਸ਼ਨ 'ਚ, ਕਿਹਦਾ ਲੱਗਦਾ ਟੱਕਰ ਕਿਹਦਾ ਹੋਊਗੀ?
ਦੇਖੋ ਜੀ, ਟੱਕਰ ਅਸਲ ਹੁੰਦੀ ਹੈ ਕੰਮਾਂ ਦੀ। ਆਪਾਂ ਕਿਸੇ ਵਿਅਕਤੀ ਵਿਸ਼ੇਸ਼ ਦੀ ਟੱਕਰ ਨਹੀਂ ਗਿਣਦੇ। ਜੇ ਕਿਸੇ ਨੇ ਕੰਮ ਕੀਤਾ ਹੈ ਸਰਕਾਰ ਦੇ ਵਿੱਚ, ਉਹ ਜਿਹੜੀ ਜਨਤਾ ਹੈ ਉਹ ਉਹਦਾ ਫਤਵਾ ਜ਼ਰੂਰ ਦਿੰਦੀ। ਸੀਐਮ ਸਾਹਿਬ ਸਾਡੇ ਮਾਨ ਸਾਹਿਬ 42,000 ਤੋਂ ਪਲੱਸ ਨੌਕਰੀ ਦੇ ਕੇ ਅੱਜ ਤਰਨਤਾਰਨ ਦੇ ਵਿੱਚ ਆ ਰਹੇ। 600 ਯੂਨਿਟ ਬਿਜਲੀ ਫ੍ਰੀ ਦੇ ਕੇ 2 ਸਾਲ ਤੋਂ ਅੱਜ ਤਰਨਤਾਰਨ ਦੇ ਵਿੱਚ ਆ ਰਹੇ। 1000 ਤੋਂ ਵੱਧ ਟੀਚਰ ਤਰਨਤਾਰਨ ਜ਼ਿਲ੍ਹੇ ਨੂੰ ਦੇ ਕੇ ਅੱਜ ਤਰਨਤਾਰਨ ਦੇ ਵਿੱਚ ਆ ਰਹੇ। ਹੋਰ ਕਿੰਨੇ ਮੁੱਦੇ ਨੇ ਜਿਹੜੇ ਬਿਜਲੀ ਦੇ ਬਿੱਲ ਜਿਹੜੇ 8-8 ਘੰਟੇ ਬਿਜਲੀ ਸੁਖਬੀਰ ਬਾਦਲ ਰੋਂਦਾ ਹੁੰਦਾ ਸੀ, 50 ਘੰਟੇ ਬਿਜਲੀ ਦੇ ਦਿੱਤਾ ਫਲਾਂ ਦਿੱਤੀ। ਬਿਜਲੀ 10 ਘੰਟੇ ਤੋਂ ਪਲੱਸ ਅੱਜ ਵੀ ਚੱਲ ਰਹੀ। ਔਨ ਰਿਕਾਰਡ ਹੈ, ਇਹ ਕੋਈ ਝੂਠ ਵਾਲੀ ਗੱਲ ਨਹੀਂ ਹੈ ਕਿ ਜਿਹੜੇ ਮਰਜ਼ੀ ਕਿਸਾਨ ਨੂੰ ਪੁੱਛ ਸਕਦੇ ਨੇ। ਤੇ ਜਿਹੜਾ ਝੋਨਾ, ਜਦੋਂ ਝੋਨਾ ਲੱਗਦਾ ਹੈ, ਝੋਨੇ ਦੇ ਵਿੱਚ ਵੀ ਬਹੁਤ ਵਧੀਆ ਜਿਹੜਾ ਬਿਜਲੀ ਦਾ ਜਿਹੜਾ ਪਿਛਲੇ ਸੀਜ਼ਨ ਦੇ ਵਿੱਚ ਕੰਮ ਰਿਹਾ, ਬਹੁਤ ਵਧੀਆ ਫਸਲ ਦਿੱਤੀ ਸਰਕਾਰ ਨੇ। ਸਭ ਤੋਂ ਵੱਡੀ ਗੱਲ ਇਹ ਜਿਹੜਾ ਪੰਜਾਬ ਸਰਕਾਰ ਨੇ ਥਰਮਲ ਪਲਾਂਟ ਪ੍ਰਾਈਵੇਟ ਇੰਡਸਟਰੀ ਵੇਚ ਕੇ ਸਰਕਾਰ ਨੂੰ ਦੇ ਦਿੱਤਾ। ਇੱਥੇ ਕੀ ਹੁੰਦਾ ਸੀ? ਇੱਥੇ ਮੀਰਾਕੋਟ ਵਾਲੀ ਜੇਲ੍ਹ ਵੇਚ ਬਾਦਲਾਂ ਨੇ, ਇੱਥੇ ਕਈ ਕੋ ਐਲਆਈਸੀ ਵੇਚਤੀ, ਪਲੇਨ ਵੇਚਤੀ, ਜਹਾਜ਼ ਵੇਚਤੀ, ਇੱਥੇ ਜਿਹੜਾ ਸਮਾਨ ਸੀ ਇਹ ਵੇਚਣ ਤੇ ਲੱਗੇ ਹੋਏ। ਪਹਿਲੇ ਮੁੱਖ ਮੰਤਰੀ ਨੇ ਜਿਹੜੇ ਪ੍ਰਾਈਵੇਟ ਚੀਜ਼ ਖਰੀਦ ਕੇ ਤੇ ਸਰਕਾਰ ਨੂੰ। ਇਹ ਬਹੁਤ ਵਧੀਆ ਜਿਹੜਾ ਸਾਡਾ ਮੁਕਾਬਲਾ ਇਹਨਾਂ ਚੀਜ਼ਾਂ ਦੇ ਨਾਲ ਆ, ਸਾਡਾ ਮੁਕਾਬਲਾ ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਨਹੀਂ ਹੈਗਾ।
ਜਿਸ ਤਰ੍ਹਾਂ ਪੰਥਕ ਹਲਕੇ ਦੀ ਗੱਲ ਕਰਦੇ ਕਿ ਸਾਰੇ
ਜਿਹੜੀ ਪੰਥਕ ਦੀ ਗੱਲ ਕਹਿੰਦੇ ਆ ਨੇ, ਪੰਥਕ ਕਹਿਣ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬੜਾ ਤਗੜਾ ਪੰਥਕ ਕਹਿੰਦਾ ਸੀ। ਗੁਰੂ ਰਾਮਦਾਸ ਹਸਪੀਟਲ ਬੱਲੇ ਬਣਾਇਆ, ਇੱਕ ਬੁੱਚੜਖਾਨੇ ਦੇ ਹਿਸਾਬ ਤੇ ਚੱਲ ਰਿਹਾ। ਪੰਥ ਸ਼੍ਰੋਮਣੀ ਕਮੇਟੀ ਸਭ ਤੋਂ ਵੱਡਾ ਅਦਾਰਾ ਸ਼੍ਰੋਮਣੀ ਕਮੇਟੀ। ਜੇ ਇਹਦੇ ਪੰਥਕ ਸਿੱਖ ਕੌਮ ਨੂੰ ਇਹਨਾਂ ਨੇ ਕੀ ਦਿੱਤਾ? ਸ਼੍ਰੋਮਣੀ ਕਮੇਟੀ ਕੋਈ ਹਸਪਤਾਲ ਨਹੀਂ ਦਿੱਤਾ, ਕੋਈ ਸਕੂਲ ਨਹੀਂ ਦਿੱਤਾ, ਕੋਈ ਧਾਰਮਿਕ ਸਕੂਲ ਖੋਲ੍ਹਣ, ਸੰਸਥਾ ਚਲਾਉਣ, ਪਤਾ ਲੱਗੇ ਵੀ ਇੱਥੇ ਸਾਡੇ ਸਿੱਖ ਸੰਗਤ ਦੇ ਬੱਚੇ ਪੜ੍ਹਦੇ ਆ, ਉਹਨਾਂ ਨੂੰ ਵਧੀਆ ਸਿੱਖਿਆ ਦੇਣ, ਤਾਲੀਮ ਦੇਣ, ਗੁਰਬਾਣੀ ਦੇ ਨਾਲ ਜੋੜਨ। ਅੱਜ ਤੱਕ ਤੁਸੀਂ ਦੱਸ ਦਿਓ ਕਿਤੇ ਹੈਗਾ ਖੋਲ੍ਹਿਆ? ਪੰਥਕ ਕਹਿਣ ਨਾਲ ਨਹੀਂ ਹੁੰਦਾ, ਪੰਥਕ ਹੋਣਾ ਪੈਂਦਾ। ਇੱਥੇ ਤਾਂ ਜਿਹੜਾ ਮੇਰੇ ਵਰਗਾ ਦੋ ਚਾਰ ਦਿਨ ਪ੍ਰਚਾਰ ਕਰ ਲੈਂਦਾ, ਉਹ ਕਹਿੰਦਾ ਮੈਂ ਪੰਥਕ ਹਾਂ। ਪੰਥਕ ਕਹਿਣ ਨਾਲ ਨਹੀਂ ਹੁੰਦਾ, ਪੰਥਕ ਕੁਛ ਨਾ ਕੁਛ ਦੇਣਾ ਪੈਂਦਾ ਸੰਗਤ ਨੂੰ, ਕੋਈ ਕੁਰਬਾਨੀ ਦੇਣੀ ਪੈਂਦੀ ਹੈ। ਪੰਥਕ ਕਹਿਣ ਦੇ ਨਾਲ ਨਹੀਂ ਹੁੰਦਾ।
ਇੱਕ ਸਵਾਲ ਪਰ ਕੁਲਬੀਰ ਜੀ ਦਾ ਬਹੁਤ ਜਾ ਰਿਹਾ ਵਾ, ਉਹ ਟੈਸਟ ਤੁਹਾਡੇ ਦਾ ਵਾ, ਦੂਜਾ ਉਹ ਟੈਸਟ ਕਿੰਨਾ ਕਰਾ ਲੈਂਦਾ ਵਾ, ਲਾਲਜੀਤ ਦਾ ਜੋ ਟੈਸਟ ਕਰਾਇਆ ਜਾਵੇ।
ਬਿਲਕੁਲ ਕਰਾਓ, ਪਹਿਲਾਂ ਕੁਲਬੀਰ ਜੀਰਾ ਆਪਦੇ ਤੋਂ ਸਟਾਰਟ ਕਰ ਲਓ। ਆਪੇ ਅਸੀਂ ਤਾਂ ਕਹਿੰਦੇ ਆ ਜਿਹੜੇ 13 ਦੇ 13 ਜਿੱਤ ਰਹੇ ਆ ਨਾ, ਲੜ ਰਹੇ ਆ ਕੈਂਡੀਡੇਟ, ਉਹਨਾਂ 13 ਦੇ ਹੀ ਕਰਾ ਲਓ। ਹਰੇਕ ਪਾਰਟੀ ਦੇ 13 ਦੇ 13 ਕੈਂਡੀਡੇਟ, ਸਾਰਿਆਂ ਦਾ ਡੋਪ ਟੈਸਟ ਕਰਾ ਲਓ, ਆਪੇ ਪਤਾ ਲੱਗ ਜੂਗਾ ਕੌਣ ਕਿੰਨੇ ਪਾਣੀ 'ਚ ਹੈਗਾ। ਉਹ ਭੁੱਲਰ ਸਾਹਿਬ ਦੀ ਛਵੀ ਨੂੰ ਐਵੇਂ ਫਾਲਤੂ ਦੇ ਬਿਆਨਬਾਜ਼ੀ ਕਰਕੇ ਖਰਾਬ ਕਰਨ ਵਾਲੀ ਗੱਲ ਆ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ ਕਿ 24 ਘੰਟੇ ਨਿਰਸਵਾਰਥ ਰਾਤ ਦੇ 2-2 ਵਜੇ ਤੱਕ ਭੁੱਲਰ ਸਾਹਿਬ ਹਰੀਕੇ ਹੈਡ ਤੇ ਜਿੱਥੇ ਉਦੋਂ ਰੋਡ ਆਏ ਸੀ, 2-2 ਵਜੇ ਤੱਕ ਭੁੱਲਰ ਸਾਹਿਬ ਆਪਦੇ ਮੋਢੇ ਤੇ ਤੋੜਾ ਚੱਕ ਕੇ ਸੰਗਤ ਲਈ ਕੰਮ ਕਰਦੇ ਰਹੇ। ਤੇ ਜੇ ਡੋਪ ਟੈਸਟ ਵਾਲੀ ਗੱਲ ਹੁੰਦੀ ਨਾ, ਤੇ ਉਹਦੇ ਤਾਂ ਉੱਠਦੇ ਨਹੀਂ, 7 ਵਜੇ ਨੂੰ ਅਗਲਾ ਟੀਟੀ ਹੋ ਕੇ ਸੌਂ ਜਾਂਦਾ। ਤੇ ਭੁੱਲਰ ਸਾਹਿਬ ਰਾਤ ਦੇ 2-2 ਵਜੇ ਤੱਕ ਉਹਦੇ ਤੋੜੇ ਚੁੱਕ ਕੇ ਬੰਨ੍ਹ ਬੰਨ੍ਹਦਾ ਰਿਹਾ। ਤੇ ਨੋ ਡਾਊਟ ਡੋਪ ਟੈਸਟ ਭੁੱਲਰ ਸਾਹਿਬ ਦਾ ਜਦੋਂ ਮਰਜ਼ੀ ਕੁਲਬੀਰ ਜੀਰਾ ਆ ਕੇ ਆਪ ਆ ਜੇ, ਆ ਕੇ ਸੈਂਪਲ ਲੈ ਜੇ ਤੇ ਕਰਾ ਲੇ। ਧੰਨਵਾਦ।
ਅੱਜ ਸੀਐਮ ਮਾਨ ਜੀ ਆ ਰਹੇ ਆ, ਕਿੰਨਾ ਕੁ ਉਤਸ਼ਾਹ ਵਾ, ਕਿਵੇਂ ਲੱਗਦੇ ਹੋ?
ਵੇਖੋ, ਸੀਐਮ ਸਾਹਿਬ ਨੂੰ ਪੰਜਾਬ ਦੀ ਜਨਤਾ ਬਹੁਤ ਜ਼ਿਆਦਾ ਪਿਆਰ ਸਤਿਕਾਰ ਕਰਦੀ, ਦਿਲੋਂ ਕਰਦੀ ਆ, ਕਿਉਂਕਿ ਕਈ ਸੀਐਮ ਇੱਥੇ ਬਣਦੇ ਰਹੇ, ਗੱਲਾਂ ਨਾਲ ਕੜਾਹ ਬਥੇਰੇ ਲੋਕਾਂ ਨੂੰ ਖਵਾਏ ਆ, ਤੇ ਜਨਤਾ 2 ਸਾਲਾਂ 'ਚ ਵੇਖ ਲਿਆ ਕਿ ਵਾਕਿਆ ਜੋ ਸੀਐਮ ਨੇ ਕਿਹਾ ਉਹ ਕੀਤਾ। ਜਿਹੜੇ ਪਿੰਡਾਂ ਦੇ ਕਿਸਾਨ ਆ, ਉਹਨਾਂ ਨੂੰ ਪੁੱਛ ਕੇ ਵੇਖਿਓ, 12-12, 15-15 ਸਾਲ ਹੋ ਗਏ, ਖਾਲ ਨਹਿਰਾਂ ਸਭ ਸੁੱਕ ਗਈਆਂ, ਕਿਤੇ ਪਾਣੀ ਤੁਸੀਂ ਅੱਜ ਤੱਕ ਸੂਇਆਂ 'ਚ ਕਿਤੇ ਵੇਖਿਆ ਨਹੀਂ ਹੋਣਾ। ਹੁਣ ਇਸ ਵੇਲੇ ਵੇਖ ਲਿਓ, ਡਕਾ ਡਕ ਭਰੇ ਸੂਏ, ਖਾਲ, ਲੋਕਾਂ ਨੇ ਮੋਟਰਾਂ ਬੰਦ ਕੀਤੀਆਂ ਕਿਸਾਨਾਂ ਨੇ, ਨਹਿਰਾਂ ਦੇ ਪਾਣੀ ਜਿਹੜੇ ਆ ਨਾ ਟਿੱਲਿਆਂ ਤੱਕ ਚਾੜ੍ਹ ਦਿੱਤੇ ਸੀਐਮ ਮਾਨ ਨੇ। ਦੂਜਾ ਨੰਬਰ 42-43 ਹਜ਼ਾਰ ਜੌਬ ਦਿੱਤੀ ਆ ਬੱਚਿਆਂ ਨੂੰ।
ਉਹਨਾਂ ਨਹੀਂ ਵੇਖਿਆ ਗਰੀਬ ਅਮੀਰ, ਉਹਨਾਂ ਮੈਰਿਟ ਦੇ ਆਧਾਰ ਤੇ ਜੌਬਾਂ ਦਿੱਤੀਆਂ ਵਾ। ਕਿਤੇ ਕਿਸੇ ਤੋਂ 2 ਰੁਪਈਏ ਨਹੀਂ ਕਿਸੇ ਨੇ ਡਿਮਾਂਡ ਕੀਤੀ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ। 42,000 ਬੱਚਿਆਂ ਜਿਨ੍ਹਾਂ ਨੂੰ ਜੌਬਾਂ ਮਿਲੀਆਂ, ਕਿਤੇ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਪੁੱਛ ਕੇ ਵੇਖਿਓ ਵੀ ਤੁਹਾਡਿਆਂ ਬੱਚਿਆਂ ਨੂੰ ਜੌਬਾਂ ਕਿਵੇਂ ਮਿਲੀਆਂ ਵਾ। ਕਿਸੇ ਨੇ 10 ਰੁਪਈਏ ਦੀ ਡਿਮਾਂਡ ਵੀ ਕੀਤੀ ਹੋਵੇ। ਕਾਬਲੀਅਤ ਵਾਲਿਆਂ ਬੱਚਿਆਂ ਨੂੰ ਜਿਨ੍ਹਾਂ ਨੇ ਪੜ੍ਹਾਈ ਕੀਤੀ ਆ, ਮੈਰਿਟ ਦੇ ਆਧਾਰ ਤੇ ਉਹਨਾਂ ਨੂੰ ਜੌਬਾਂ ਮਿਲੀਆਂ ਵਾ। ਇਹੋ ਜਿਹੀਆਂ ਸਰਕਾਰਾਂ ਨੂੰ ਲੋਕ ਲਾਇਕ ਕਰਦੇ ਆ। ਪਹਿਲੀਆਂ ਸਰਕਾਰਾਂ ਵੇਲੇ ਬੱਚਾ ਪੜ੍ਹਦਾ ਸੀ ਮਿਹਨਤ ਕਰਕੇ, ਫਿਰ ਵੀ ਉਹ ਤੋਂ 5-7 ਲੱਖ ਰੁਪਏ ਦੀ ਛੋਟੀ ਮੋਟੀ ਜਿੱਡੀ ਜੌਬ ਗਈ, ਉਹਦੇ ਮੁਤਾਬਕ ਰਿਸ਼ਵਤ ਮੰਗੀ ਜਾਂਦੀ ਸੀ ਤੇ ਉਹ ਬੱਚਾ ਫਿਰ ਵੀ ਦਿਹਾੜੀਆਂ ਕਰਨ ਲਈ ਮਜਬੂਰ ਹੋ ਜਾਂਦਾ ਸੀ, ਕਿਉਂਕਿ ਬੱਚੇ ਕੋ ਗਰੀਬ ਬੰਦੇ, ਗਰੀਬ ਦੇ ਬੱਚੇ ਕੋ 5-7 ਲੱਖ ਦੇਣ ਜੋਗਾ ਨਹੀਂ ਸੀ ਹੁੰਦਾ ਤੇ ਉਹ ਮੁੜ ਕੇ ਪੜ੍ਹ ਲਿਖ ਕੇ ਵੀ ਦਿਹਾੜੀਆਂ ਕਰਦੇ ਰਹੇ ਲੋਕ। ਮੁੜ ਕੇ ਉਹਨਾਂ ਦੀਆਂ ਉਮਰਾਂ ਓਵਰੇਜ ਹੋ ਗਈਆਂ। ਪਰ ਜਿਹੜੀ ਮਾਨ ਸਰਕਾਰ ਨੇ, ਸ੍ਰੀ ਅਰਵਿੰਦ ਕੇਜਰੀਵਾਲ ਨੇ ਸਰਕਾਰ ਪੰਜਾਬ ਦੇ ਵਿੱਚ ਜਨਤਾ ਨੇ ਪਿਆਰ ਸਤਿਕਾਰ ਕੀਤਾ ਤੇ ਸਰਕਾਰ ਬਣਾਈ ਆ, ਉਹਨਾਂ ਨੇ ਬਿਨਾਂ ਰਿਸ਼ਵਤਾਂ ਤੋਂ, ਸਭ ਤੋਂ ਵੱਡਾ ਕੰਮ ਇਹ ਆ, ਜਿਹੜਿਆਂ ਬੱਚਿਆਂ ਨੇ ਪੜ੍ਹਾਈ ਲਿਖਾਈ ਕੀਤੀ ਆ, ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਜੌਬਾਂ ਦਿੱਤੀਆਂ ਵਾ। ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚੇ, ਉਹਨਾਂ ਦੇ ਗਲੀਆਂ ਮੁਹੱਲਿਆਂ 'ਚੋਂ ਪੁੱਛ ਕੇ ਵੇਖੋ ਕਿਵੇਂ ਬੱਚਿਆਂ ਨੂੰ ਜੌਬਾਂ ਮਿਲੀਆਂ। ਇਨਸਾਫ ਦੀ ਲੜਾਈ ਆ ਇਨਸਾਫ ਪਾਰਟੀ ਕਰ ਰਹੀ ਆ, ਕਿਉਂਕਿ ਜੋ ਲੋਕਾਂ ਨੂੰ ਆਸ ਸੀ ਜਨਤਾ ਨੂੰ, ਉਹ ਕਰ ਰਹੀ ਆ। ਫਿਰ ਵੇਖੋ ਹੁਣ ਤੱਕ ਹਸਪੀਟਲਾਂ ਦੇ ਵਿੱਚ ਜਿਹੜੇ ਆਪਣੇ ਸਕੂਲ ਜਿੰਨੇ ਸਰਕਾਰੀ ਦਾਇਰੇ ਸੀ ਵੀ ਬੰਦ ਹੋਣ ਦੇ ਕਿਨਾਰ ਤੇ ਆ ਗਏ ਸੀ, ਉਹਨਾਂ ਨੂੰ ਮੁੜ ਤੋਂ ਸੁਰਜੀਤ ਕੀਤਾ ਵਾ ਸਰਕਾਰ ਨੇ। ਇਸ ਕਰਕੇ ਚੰਗੇ ਚੰਗੇ ਜਿਹੜੇ ਜਨਤਾ ਦੇ, ਪਬਲਿਕ ਦੇ ਹਿੱਤ ਦੇ ਕਰਨ ਵਾਲੇ ਕੰਮ ਆ, ਰਾਤ ਦਿਨ ਮਾਨ ਸਰਕਾਰ, ਪੰਜਾਬ ਸਰਕਾਰ ਲੱਗੀ ਹੋਈ ਆ। ਇਸ ਕਰਕੇ ਪੰਜਾਬ ਦੀ ਜਨਤਾ ਜਾਣਦੀ ਆ, ਬਹੁਤ ਸੂਝਵਾਨ ਵਾ। ਜਿਹੜੇ ਇੱਥੇ ਕੋਈ ਵੀ ਬੰਦਾ ਕੋਈ ਪੰਥਕ ਪਾਰਟੀ ਦਾ ਨਾਂ ਲੈ ਕੇ ਕਿ ਪੰਥਕ ਅਸੀਂ, ਉਹ ਇਲੈਕਸ਼ਨਾਂ ਲੜ ਰਹੇ ਆ, ਪਰ ਨਹੀਂ, ਪੰਥਕ ਸਾਰਾ ਪੰਜਾਬ ਆ। ਪੰਥਕ ਕੋਈ ਇੱਕ ਆਦਮੀ ਨਹੀਂ ਹੋ ਸਕਦਾ। ਪੰਥਕ ਆਦਮੀ, ਪੰਥ ਉਹਨੂੰ ਕਿਹਾ ਜਾਂਦਾ ਵਾ, ਪੰਥ ਨਿਰੋਲ ਹੁੰਦਾ ਵਾ, ਉਹ ਇਲੈਕਸ਼ਨਾਂ ਨਹੀਂ ਲੜਦਾ। ਇਸ ਕਰਕੇ ਚਲੋ ਅਸੀਂ ਪੰਜਾਬ ਦੀ ਜਨਤਾ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਬਹੁਤ ਸੂਝਵਾਨ ਜੋ, ਤੁਸੀਂ ਹਰ ਇੱਕ ਦੀ ਦਿਲ ਦੀਆਂ ਨੂੰ ਜਾਣਦੇ ਜੋ। ਜਦੋਂ ਵੀ ਆ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਬਣਾਏ ਸੀ, ਸਭ ਤੋਂ ਪਹਿਲਾਂ ਪੰਜਾਬ ਦੀ ਜਨਤਾ ਨੇ ਆਵਾਜ਼ ਉਠਾਈ ਸੀ ਕਿ ਇਹ ਕਾਲੇ ਕਾਨੂੰਨ ਮਾਰੂ ਆ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਪੜ੍ਹੇ ਲਿਖੇ ਆ, ਅਵੇਅਰ ਆ, ਜਾਣਦੇ ਆ। ਇਸ ਕਰਕੇ ਗੱਲਾਂ 'ਚ ਆਉਣ ਵਾਲੇ ਨਹੀਂ ਇਹ। ਇਹਨਾਂ ਨੇ ਕੋਈ ਨਾ ਅਕਾਲੀ ਦਲ ਪੰਥਕ ਪਾਰਟੀ ਰਹਿ ਗਈ ਆ, ਨਾ ਕੋਈ ਹੋਰ ਅਦਰ ਦਲ ਪੰਥਕ ਪਾਰਟੀ ਆ। ਸਾਰਾ ਪੰਜਾਬ ਪੰਥਕ ਵਾ। ਜੇ ਕੋਈ ਗੱਲ ਕਰੇ ਕਿ ਸਾਡੇ ਪਾਰਟੀ ਆਮ ਦੀ ਕੋਈ ਉਂਗਲ ਕਰੇ ਉੱਤੇ ਕਿ ਉਹ ਪੰਥਕ ਨਹੀਂ, ਤੇ ਦੂਜਿਆਂ ਦੇ ਬੀਜੇਪੀ ਵਾਲੇ ਕਿਤੇ ਪੰਥਕ ਵਾ? ਜਿਹੜੀ ਕਾਂਗਰਸ ਪਾਰਟੀ ਉਹ ਪੰਥਕ ਵਾ ਕਿਤੇ? ਕੋਈ ਪੰਥਕ ਪਾਰਟੀ ਨਹੀਂ ਕਿ ਦਿੱਲੀਓਂ ਸਾਰੀਆਂ ਪਾਰਟੀਆਂ ਚੱਲਦੀਆਂ ਵਾ। ਪੰਥਕ ਇੱਕ ਸਿਰਫ ਪੰਜਾਬ ਦਾ ਇਲਾਕਾ ਵਾ, ਪੰਜਾਬ ਪੰਥਕ ਵਾ, ਇਹਦੀ ਸੋਚ ਪੰਥਕ ਵਾ। ਇਹਨਾਂ ਨੇ ਆਪਣੇ ਆਪ ਪਹਿਲੀ ਤਰੀਕ ਵਾਲੇ ਦਿਨ ਰਿਜ਼ਲਟ ਦੇ ਦੇਣਾ ਪੰਥਕ ਦਾ, ਪੰਥਕ ਕੀ ਹੁੰਦਾ ਵਾ, ਕਿਉਂਕਿ ਪੰਥ ਵਾਲੇ ਬੰਦੇ ਜਿਹੜੇ ਆ ਉਹ ਇਲੈਕਸ਼ਨਾਂ ਨਹੀਂ ਲੜਦੇ। ਮੈਂ ਅੱਗੇ ਵੀ ਤੁਹਾਨੂੰ ਦੱਸ ਚੁੱਕਾ ਵਾਂ। ਇਸ ਕਰਕੇ
92 ਸੀਟਾਂ ਜਿੱਤਣ ਦੇ ਬਾਅਦ ਵੀ ਹਾਲੇ ਵੀ ਜਿਹੜੇ ਆ ਵਿਰੋਧੀ ਪਾਰਟੀਆਂ ਇਹੋ ਕਹਿੰਦੀਆਂ ਵੀ ਜਿਹੜੀ ਆਮ ਆਦਮੀ ਪਾਰਟੀ ਬਾਹਰੀ ਪਾਰਟੀ ਹੈ।
ਕਿਸ ਤਰ੍ਹਾਂ?
92 ਸੀਟਾਂ ਜਿੱਤਣ ਤੋਂ ਬਾਅਦ ਵੀ ਵਿਧਾਨ ਸਭਾ ਦੀਆਂ ਅਜੇ ਵੀ ਵਿਰੋਧੀ ਪਾਰਟੀਆਂ ਇਹੋ ਕਹਿੰਦੀਆਂ ਵਾ ਜਿਹੜੀ ਆਮ ਆਦਮੀ ਪਾਰਟੀ ਹੈ ਬਾਹਰੀ ਪਾਰਟੀ ਹੈ।
ਬਾਹਰੀ ਕਿਉਂ ਆ ਜੀ? ਤੁਸੀਂ ਦੱਸੋ ਵੀ ਮੋਦੀ ਤੁਹਾਡੇ ਇੱਧਰ ਪੰਜਾਬ ਦਾ ਜੰਮਿਆ ਵਾ? ਇੰਦਰਾ ਦੀ ਪਾਰਟੀ, ਕਾਂਗਰਸ ਪਾਰਟੀ ਲਾ ਲਓ, ਉਹਨਾਂ ਚੋਂ ਕਿਹੜਾ ਲੀਡਰ ਪੰਜਾਬ ਦਾ ਜੰਮਿਆ ਜੀ?
ਤੁਸੀਂ ਦੱਸੋ ਨਾ ਜਵਾਬ, ਤੁਸੀਂ ਪੱਤਰਕਾਰ ਜੋ, ਸਿਆਣੇ ਜੋ, ਜਿੰਨੀਆਂ ਵੱਡੀਆਂ ਪਾਰਟੀਆਂ ਵਾ ਉਹਨਾਂ ਦਾ ਕਿਹੜਾ ਪੰਜਾਬ ਦਾ ਲੀਡਰ ਇੱਥੇ? ਸਿਰਫ ਇੱਕ ਖੇਤਰੀ ਪਾਰਟੀ ਸਰਦਾਰ ਬਾਦਲ ਸਾਹਿਬ ਨੇ ਬਣਾਈ ਸੀ। ਉਹ ਕੁਝ ਸਮਾਂ ਲੋਕਾਂ ਨੇ ਸਰਕਾਰ ਨੂੰ ਪਿਆਰ ਸਤਿਕਾਰ ਦਿੱਤਾ, ਪੰਜਾਬ ਵਾਲਿਆਂ ਨੇ ਬਹੁਤ ਪਿਆਰ ਸਤਿਕਾਰ, ਬਹੁਤ ਮੌਕੇ ਦਿੱਤੇ, ਪਰ ਉਹ ਪਾਰਟੀ ਜਿਹੜੀ ਪੰਥਕ ਕਹਿ ਕੇ ਬਣੀ ਸੀ, ਉਹਨਾਂ ਨੇ ਪੰਜਾਬ ਦੀ ਜਨਤਾ ਨੂੰ, ਪੰਜਾਬ ਦੀ ਆਵਾਮ ਨੂੰ ਹੋਰ ਦਿਸ਼ਾ ਦਿਖਾ ਦਿੱਤੀ, ਨਸ਼ਿਆਂ ਦੀ ਦਿਖਾ ਦਿੱਤੀ, ਗੈਂਗਸਟਰਾਂ ਦੀ ਦਿਖਾ ਦਿੱਤੀ, ਕਬਜ਼ੇ ਕਰ ਲਓ ਚੰਗੀਆਂ ਪ੍ਰਾਪਰਟੀਆਂ ਤੇ। ਤੇ ਲੋਕਾਂ ਨੂੰ, ਪੰਜਾਬ ਦੀ ਜਨਤਾ ਨੂੰ ਪਤਾ ਚੱਲ ਗਿਆ ਕਿ ਇਹ ਜਿਹੜੀ ਪੰਥਕ ਪਾਰਟੀ ਕਹਿ ਕੇ ਬਣੀ ਆ, ਇਹ ਪੰਜਾਬ ਨੂੰ ਹੋਰ ਦਿਸ਼ਾ ਵੱਲ ਲੈ ਕੇ ਤੁਰ ਪਈ ਆ, ਤੇ ਲੋਕਾਂ ਉਹਨਾਂ ਨੂੰ ਵੀ ਸ਼ੀਸ਼ਾ ਵਿਖਾ ਦਿੱਤਾ ਵਾ। ਇਸ ਕਰਕੇ ਇੱਥੇ ਹੁਣ ਇਸ ਵੇਲੇ ਪੰਜਾਬ ਦੇ ਵਿੱਚ ਪੰਥਕ ਪਾਰਟੀ ਕੋਈ ਨਹੀਂ ਹੈਗੀ, ਸਾਰੀਆਂ ਇਹ ਆਪੋ ਆਪਣੀ ਰੋਟੀਆਂ ਸੇਕਣ ਵਾਲੀਆਂ ਪਾਰਟੀਆਂ ਵਾ। ਇਸ ਕਰਕੇ ਸਿਆਸਤ ਕਰਨਾ ਹਰ ਕਿਸੇ ਦਾ ਹੱਕ ਵਾ, ਪਰ ਪੰਥ ਦੇ ਨਾਂ ਤੇ ਵੋਟਾਂ ਨਹੀਂ ਮੰਗਣੀਆਂ ਚਾਹੀਦੀਆਂ।
ਕੀ ਲੱਗਦਾ ਕਿੰਨੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤ
2 ਸਾਲ ਦੇ ਸਮੇਂ ਵਿੱਚ ਨਸ਼ੇ ਵੀ ਬੰਦ ਹੋਏ ਪਾਰਟੀ ਦੇ?
ਵੇਖੋ ਜੀ, ਤੁਸੀਂ ਜਾਣਦੇ ਜੋ ਕਾਂਗਰਸ ਦੇ ਵੇਲੇ ਵੀ ਨਸ਼ੇ ਦਾ ਦੌਰ ਚੱਲਿਆ, ਅਕਾਲੀਆਂ ਵੇਲੇ ਖੂਬ ਸ਼ੁਰੂ ਹੋਇਆ, ਤੇ ਮਾਨ ਸਰਕਾਰ ਦਿਨ ਰਾਤ ਮਿਹਨਤ ਕਰਨ ਡਈ ਆ। 2 ਸਾਲਾਂ ਦੇ ਵਿੱਚ ਇੱਕ ਘਰ ਦੇ ਵਿੱਚ ਇੱਕ ਬੰਦਾ ਨਸ਼ੇੜੀ ਹੋਵੇ, ਪੰਜ ਜੀ ਰਾਖੀ ਕਰਨ ਵਾਲੇ ਹੋਣ, ਤਾਂ ਵੀ ਚੋਰੀ ਲੁੱਕ ਕੇ ਨਸ਼ਾ ਕਰ ਲੈਂਦਾ। ਤੇ ਮਾਨ ਸਰਕਾਰ ਬੈਠੀ ਕਿਤੇ ਇਸ ਤਰ੍ਹਾਂ ਤੇ ਨਹੀਂ ਇਕੱਲੇ ਇਕੱਲੇ ਬੰਦੇ ਤੇ ਕਲਫੂ ਲਾ ਸਕਦੀ।
ਪਰ ਹਲਕਾ ਲੋਕ ਕਹਿੰਦੇ ਆ ਕਿ ਭਾਈ ਅੰਮ੍ਰਿਤਪਾਲ ਜਿਹੜਾ ਨਸ਼ੇ ਬੰਦ ਕਰਾ ਦੂਗਾ।
ਉਹ ਵੇਖੋ ਲੋਕਾਂ ਦੀ ਸੋਚ ਵਾ, ਉਹ ਜਿਹੜੇ ਉਹਦੇ ਖਾਸ ਵਾ ਉਹਨਾਂ ਨੇ ਕਹਿਣਾ ਵਾ, ਚਲੋ ਉਹਨਾਂ ਦੀ ਸੋਚ ਨੂੰ ਉਹਨਾਂ ਨੂੰ ਸਲਾਮ। ਬਾਕੀ ਸਹੀ ਰਾਤ ਦਿਨ ਪਾਰਟੀ ਮਿਹਨਤ ਕਰਦੀ ਆ ਪੰਜਾਬ ਨੂੰ ਚੰਗੀ ਦਿਸ਼ਾ ਵਿਖਾਉਣ ਲਈ, ਚੰਗੇ ਬੰਨੇ ਖੜਨ ਵਾਸਤੇ।
ਸਾਹਿਬ, ਕਿੰਨੀ ਲੀਡ ਜਿੱਤੋਗੇ ਲਾਲਜੀਤ?
ਲਾਲਜੀਤ ਭੁੱਲਰ ਘੱਟੋ ਘੱਟ ਲੱਖ 1.25 ਲੱਖ ਵੋਟ ਤੇ ਅਸੀਂ ਆਸ ਰੱਖਦੇ ਹਾਂ, ਕਿਉਂਕਿ ਪੰਜਾਬ ਸਰਕਾਰ ਬਹੁਤ ਜਨਤਾ ਦੇ ਭਲੇ ਦੇ ਕੰਮ ਕੀਤੇ ਆ, ਬਹੁਤ ਰਾਤ ਦਿਨ ਪਾਰਟੀ ਦੇ ਲੀਡਰ ਮਿਹਨਤ ਕਰਦੇ ਆ। ਅੱਜ ਤੱਕ ਕੋਈ ਸਾਡਾ ਲੀਡਰ ਕੋਈ ਕਰਪਟ ਵਿਖਾ ਦਿਓ, ਜੇ ਇੱਕ ਵਾਰ ਸ਼ੁਰੂਆਤ ਸਰਕਾਰ 'ਚ ਕਰਪਟ ਹੈ ਤਾਂ ਉਸੇ ਨਾਲ ਟੰਗ ਦਿੰਦੇ ਆ। ਤੇ ਇਸ ਕਰਕੇ ਸਰਕਾਰਾਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਜਿਹੜੀ ਪਬਲਿਕ ਦੇ ਹਿੱਤ ਲਈ ਕੰਮ ਕਰਨ, ਸਭ ਤੋਂ ਵੱਧ ਐਜੂਕੇਸ਼ਨ ਤੇ ਕੰਮ ਕਰਨ, ਜੇ ਐਜੂਕੇਸ਼ਨ ਬੱਚੇ ਕਰਦੇ ਉਹਨਾਂ ਨੂੰ ਜੌਬਾਂ ਦੇਣ। ਇਸ ਕਰਕੇ ਉਹ ਸਰਕਾਰ ਉਸ ਤਰ੍ਹਾਂ ਤੇ ਕੰਮ ਕਰ ਰਹੀ ਹੈ, ਜਨਤਾ ਪੰਜਾਬ ਦੀ ਖੁਸ਼ ਵਾ। ਬਾਕੀ ਲੋਕਾਂ ਨੇ ਰੌਲਾ ਪਾਉਣਾ ਪਾਈ ਜਾਣਾ ਵਾ, ਐਤਕੀ 13 ਦੀ 13 ਸੀਟਾਂ ਹੀ ਜਿੱਤਣ ਵਾਲੇ ਆ।
ਪਹਿਲਾਂ ਤਾਂ ਤੁਹਾਡਾ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣੇ ਚੈਨਲ ਤੇ ਬੋਲਣ ਦਾ ਮੌਕਾ ਦਿੱਤਾ। ਉਤਸ਼ਾਹ ਬਹੁਤ ਜ਼ਿਆਦਾ ਹੈ। ਮਾਨ ਸਾਹਿਬ 6:30 ਤੋਂ 7 ਦੇ ਵਿੱਚ ਵਿੱਚ ਪਹੁੰਚ ਰਹੇ ਨੇ। ਭੀੜ ਤੁਸੀਂ ਇੱਧਰ ਵੀ ਦੇਖ ਸਕਦੇ ਜੇ, ਇੱਧਰ ਵੀ ਦੇਖ ਸਕਦੇ ਜੇ, ਨੌਜਵਾਨਾਂ ਦੀ ਭੀੜ, ਸਾਰੇ ਬਜ਼ੁਰਗ, ਮਾਤਾਵਾਂ, ਭੈਣਾਂ, ਸਾਰਿਆਂ ਦਾ ਬੜਾ ਉਤਸ਼ਾਹ ਹੈ ਐਤਕੀ ਕਿ ਆਮ ਆਦਮੀ ਪਾਰਟੀ ਨੂੰ ਲੋਕ ਸਭਾ ਦੇ ਜੋ ਉਮੀਦਵਾਰ ਜਿਹੜੇ ਲਾਲਜੀਤ ਸਿੰਘ ਜੀ ਭੁੱਲਰ ਨੇ, ਉਹਨਾਂ ਨੂੰ ਜਿਤਾਉਣਾ ਹੈ ਤੇ ਲੋਕ ਸਭਾ ਦੇ ਵਿੱਚ ਭੇਜਣਾ ਹੈ, ਕਿਉਂਕਿ ਉਹ ਜਿਹੜੇ ਸਾਡੇ ਇੱਥੋਂ ਦੇ ਮੁੱਦੇ ਨੇ, ਜਿਹੜੇ ਸਾਡੇ ਆਰਡੀਐਫ ਦੇ ਫੰਡ ਰੁਕੇ ਨੇ, ਉਹ ਕਿਸਾਨਾਂ ਦੇ ਲਿਆ ਕੇ ਮੰਡੀ ਬੋਰਡ ਦੀਆਂ ਜਿਹੜੀਆਂ ਵੀ ਸੜਕਾਂ ਨੇ, ਉਹ ਡਿਵੈਲਪਮੈਂਟ ਦੇ ਪੈਸੇ ਨੇ ਜਿੰਨੇ ਵੀ, ਉਹ ਸੜਕਾਂ ਤੇ ਲਿਆ ਕੇ ਲਾਉਣਗੇ ਤੇ ਲੋਕ ਸਾਡੇ ਨਾਲ ਨੇ। ਹੁਣੇ ਤੁਸੀਂ ਹੋਰ ਦਸਾਂ ਮਿੰਟਾਂ ਨੂੰ ਵੇਖਿਓ ਲੋਕਾਂ ਦਾ ਪਿਆਰ, ਉਹ ਮਾਨ ਸਾਹਿਬ ਦੇ ਪ੍ਰਤੀ।
ਤੁਸੀਂ ਤਰਨਤਾਰਨ ਸ਼ਹਿਰ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਦੀ ਨਗਰੀ,
ਪਵਿੱਤਰ ਧਰਤੀ ਆ ਗੁਰੂ ਅਰਜਨ ਦੇਵ ਦੇ ਗੁਰਦੁਆਰਾ ਸਾਹਿਬ ਤੇ। ਤੁਸੀਂ ਵੇਖ ਲਓ ਵੀ ਜਿਹੜੀ ਆਮ ਆਦਮੀ ਪਾਰਟੀ ਆ, ਕਿਸ ਤਰ੍ਹਾਂ ਇਕੱਠ ਹੋਇਆ। ਸਾਰਿਆਂ ਦਾ ਇਹ ਇਕਜੁੱਟ ਆ। ਸਾਰਿਆਂ ਨੂੰ ਇਹ ਪਤਾ ਵਾ ਕਿ ਆਪਣੇ ਸੀਐਮ ਸਾਹਿਬ ਭਗਵੰਤ ਮਾਨ ਜੀ ਆ ਰਹੇ ਨੇ। ਉਹਨਾਂ ਦੇ ਆਉਣ ਦੇ ਵਿੱਚ ਤਕਰੀਬਨ ਹੀ ਜਿਹੜਾ ਇਕੱਠ ਆ, ਬਿਲਕੁਲ ਉਹ ਵੇਖੋ, ਤਕਰੀਬਨ ਪਬਲਿਕ ਪਹੁੰਚੀ ਹੋਈ ਆ ਉਹਨਾਂ ਦਾ ਸਵਾਗਤ ਕਰਨ ਲਈ, ਉਹਨਾਂ ਨੂੰ ਮਿਲਣ ਵਾਸਤੇ।
ਕੀ ਲੱਗਦਾ, ਜਿੱਦਾਂ ਲੋਕਾਂ ਦਾ ਉਤਸ਼ਾਹ ਵੇਖਣ ਨੂੰ ਮਿਲਦਾ, ਕਿੰਨੀ ਕੁ ਲੀਡ
ਪੂਰੀ ਸੀਟ ਨਾਲ ਅਸੀਂ ਇੱਥੋਂ ਤਰਨਤਾਰਨ ਹਲਕੇ ਤੋਂ, ਖਡੂਰ ਸਾਹਿਬ ਹਲਕੇ ਤੋਂ ਪੂਰੀ ਲੀਡ ਨਾਲ ਜਿੱਤਾਂਗੇ। ਪੂਰਾ ਜੋਸ਼ ਆ, ਨੌਜਵਾਨ ਵੀ ਪੂਰੇ ਨਾਲ ਆ ਤੇ ਸਾਡੇ ਜਿਹੜੇ ਵਰਕਰ ਉਹ ਵੀ, ਕੈਂਡੀਡੇਟ ਵੀ ਸਾਡੇ ਪੂਰੇ ਆਪਣਾ ਕੰਮ ਕਰ ਰਹੇ ਤੇ ਅਸੀਂ ਪੂਰੀ ਲੀਡ ਨਾਲ ਇੱਥੋਂ ਜਿੱਤਾਂਗੇ।
ਅੰਮ੍ਰਿਤਪਾਲ ਜੀ ਵੀ ਆਪਣਾ ਉਮੀਦਵਾਰ ਹੈਗੇ ਆ, ਹਵਾ ਬੜੀ ਚੱਲਦੀ।
ਚਲੋ, ਉਹ ਵੀ ਸਤਿਕਾਰ ਆ ਵੀ ਸਾਰਿਆਂ ਨੂੰ ਹੱਕ ਆ ਖਲੋਣ ਦਾ, ਉਹ ਵੀ ਆਪਣਾ ਕੈਂਡੀਡੇਟ ਖੜੇ ਆ।
ਕੀ ਲੱਗਦਾ, ਕਿਹਨਾਂ ਮੁਕਾਬਲਾ ਹੋਊਗਾ?
ਵੇਖੋ ਜੀ, ਹਰ ਕੋਈ ਪਾਰਟੀ ਆਪਣਾ ਦਾਅਵਾ ਤੇ ਕਰਦੀ, ਅਸੀਂ ਆਪਣਾ ਦਾਅਵਾ ਕਰਦੇ ਤੇ ਅਸੀਂ ਜਿੱਤਦੇ ਆ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਵਿੱਤਰ ਧਰਤੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਪਣੇ ਉਮੀਦਵਾਰ ਸ੍ਰੀ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਅੱਜ ਚੋਣ ਪ੍ਰਚਾਰ ਕਰਨ ਆ ਰਹੇ ਨੇ। ਉਹਨਾਂ ਦੇ ਪ੍ਰਚਾਰ ਦੇ ਵਾਸਤੇ ਤਰਨਤਾਰਨ ਦੀ ਜਨਤਾ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ, ਜਿਸ ਤੋਂ ਲੱਗਦਾ ਕਿ ਉਤਸ਼ਾਹ ਵੇਖ ਕੇ ਲੋਕ ਜਿਹੜੇ ਆ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਜਾਣਗੇ।
ਅੱਜ ਦੇ ਰੋਡ ਸ਼ੋਅ ਨਾਲ ਕਿੰਨੀ ਕੁ ਜਾਨ ਜਿਹੜੀ ਆ ਵਰਕਰਾਂ ਵਿੱਚ ਆ ਗਈ ਆ?
ਇਹ ਭਗਵੰਤ ਸਿੰਘ ਜੀ ਮਾਨ ਦੇ ਆਉਣ ਦਾ ਕਰਕੇ ਤਰਨਤਾਰਨ ਦੇ ਜਿਹੜੇ ਵਰਕਰ ਆ, ਉਹਨਾਂ 'ਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਔਰ ਉਹਨਾਂ 'ਚ ਇੱਕ ਨਵਾਂ ਜੋਸ਼ ਭਰਿਆ ਗਿਆ।
ਅੱਜ ਤਰਨਤਾਰਨ ਸਾਹਿਬ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਪਹੁੰਚ ਰਹੇ ਆ ਤੇ ਸ਼ਹਿਰ ਵਾਸੀਆਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ। ਜਿੱਥੇ ਬੀਜੇਪੀ, ਅਕਾਲੀ ਦਲ, ਕਾਂਗਰਸ, ਹੋਰ ਪਾਰਟੀਆਂ ਕਿ ਆਮ ਆਦਮੀ ਪਾਰਟੀ ਨੂੰ ਦਬਾਉਣ ਵਿੱਚ ਲੱਗੀਆਂ ਹੋਈਆਂ ਤੇ ਆਮ ਆਦਮੀ ਪਾਰਟੀ ਦਿਨੋਂ ਦਿਨ ਚੰਗਣੀ ਤਰੱਕੀ ਕਰ ਰਹੀ ਆ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ, ਉਹ ਬੇਦਾਗ ਮੁੱਖ ਮੰਤਰੀ ਆ। ਜੋ ਪੰਜਾਬ ਦੇ ਵਿੱਚ ਉਹਨਾਂ ਨੇ ਕੰਮ ਕੀਤੇ, ਉਹ ਸਲਾਹੁਣਯੋਗ ਆ। ਕਿਸਾਨਾਂ ਦੇ ਲਈ ਉਹਨਾਂ ਨੇ ਜਿਹੜੀ ਬਿਜਲੀ ਸੀਗੀ, ਟਿਊਬਵੈੱਲ ਕਨੈਕਸ਼ਨਾਂ ਦੀ ਬਿਜਲੀ, ਉਹ ਦਿਨ ਦੇ ਸਮੇਂ ਦੇ ਵਿੱਚ ਦਿੱਤੀ ਆ, ਕਦੀ ਵੀ ਰਾਤ ਨੂੰ ਨਹੀਂ ਦਿੱਤੀ। ਕਦੀ ਮੰਡੀ 'ਚ ਕੋਈ ਫਸਲ ਨਹੀਂ ਰੁਲੀ, ਕਦੀ ਕਿਸੇ ਥਾਣੇ 'ਚ ਕੋਈ ਨਜਾਇਜ਼ ਪਰਚਾ ਨਹੀਂ ਦਰਜ ਹੋਇਆ। ਕੁਛ ਕੱਟੜਵਾਦੀ ਜਿਹੜੇ ਲੋਕ ਆ, ਉਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਸਾਡੇ ਨੌਜਵਾਨਾਂ ਨੂੰ ਕੁਰਾਹੇ ਪਾਉਣਾ ਚਾਹੁੰਦੇ ਆ, ਯੰਗ ਪੀੜ੍ਹੀ ਨੂੰ। ਪਰ ਆਮ ਆਦਮੀ ਪਾਰਟੀ ਜੋ ਆਪਣੀਆਂ ਚੰਗੀਆਂ ਨੀਤੀਆਂ ਵਾ, ਉਹਨਾਂ ਦੇ ਨਾਲ ਜਿਹੜੇ ਕੱਟੜਵਾਦੀ ਲੋਕ ਆ, ਇਹਨਾਂ ਨੂੰ ਕਦੇ ਵੀ ਅੱਗੇ ਨਹੀਂ ਆਉਣ ਦੇਗੀ ਤੇ ਆਮ ਆਦਮੀ ਪਾਰਟੀ ਦੀ ਪੂਰੀ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਵੀ ਚੜ੍ਹਦੀ ਕਲਾ ਰਹੇਗੀ, ਕਿਉਂਕਿ ਸਾਰੇ ਪੰਜਾਬ ਦੇ ਲੋਕ ਜੋ ਬੇਦਾਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਨੇ ਤੇ ਆਮ ਆਦਮੀ ਪਾਰਟੀ ਆਉਣ ਵਾਲੇ ਸਮੇਂ 'ਚ ਵੀ ਚੜ੍ਹਦੀ ਕਲਾ ਦੇ ਵਿੱਚ ਰਹੇਗੀ। ਤੇ ਅੱਜ ਜੋ ਤਰਨ ਤਾਰਨ ਵਿੱਚ ਆ ਰਹੇ ਨੇ ਭਗਵੰਤ ਮਾਨ ਜੀ, ਇੱਕ ਸ਼ਹਿਰ ਵਾਸੀਆਂ ਨੂੰ ਚੰਗਾ ਸੰਦੇਸ਼ ਆ। ਜਿੱਥੇ ਦੂਸਰੀਆਂ ਪਾਰਟੀਆਂ ਦੇ ਮੁੱਖ ਮੰਤਰੀ ਕਦੀ ਵੀ ਕਿਤੇ ਨਹੀਂ ਸੀ ਜਾਂਦੇ, ਕਿਸੇ ਨੂੰ ਮਿਲਦੇ ਨਹੀਂ ਸੀ, ਸਾਡਾ ਮੁੱਖ ਮੰਤਰੀ ਜਿਹੜਾ ਉਹ ਗਲੀ ਗਲੀ ਵਿੱਚ, ਸ਼ਹਿਰ ਸ਼ਹਿਰ ਵਿੱਚ ਜਾ ਕੇ ਪਾਰਟੀ ਨੂੰ ਉਤਸ਼ਾਹਤ ਕਰ ਰਿਹਾ ਤੇ ਪੰਜਾਬ ਦੀ ਸੇਵਾ ਕਰ ਰਿਹਾ। ਧੰਨਵਾਦ।
ਭਗਵੰਤ ਮਾਨ ਸਾਹਿਬ ਆ ਰਹੇ ਆ, ਲੋਕ ਸਭਾ ਜਿਹੜੇ ਵਰਕਰ ਸਾਰੇ ਇੱਥੇ ਪਹੁੰਚੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਮਹਿਬੂਬ ਨੇਤਾ ਨੇ। ਉਹਨਾਂ ਦੇ ਲਈ ਸਾਡੇ ਦਿਲਾਂ ਵਿੱਚ, ਸਾਡੇ ਵਲੰਟੀਅਰਾਂ ਦੇ ਦਿਲਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ। ਤੁਸੀਂ ਦੇਖ ਹੀ ਰਹੇ ਜੀ, ਜੋ ਇਕੱਠ ਦੇ ਹਿਸਾਬ ਨਾਲ ਤੁਹਾਨੂੰ ਪਤਾ ਲੱਗ ਹੀ ਰਿਹਾ ਕਿ ਲੋਕ ਸਭਾ ਦੇ ਵਿੱਚ ਜਿੱਦਾਂ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ, ਲਾਲਜੀਤ ਭੁੱਲਰ ਜੋ ਸਾਡੇ ਲੋਕ ਸਭਾ ਦੇ ਕੈਂਡੀਡੇਟ ਨੇ, ਉਹਨਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਪਹੁੰਚ ਰਹੇ ਨੇ ਤੇ ਇਸ ਕਰਕੇ ਸਾਡੇ ਸਾਥੀਆਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ ਤੇ ਬਹੁਤ ਭਾਰੀ ਇਕੱਠ ਦੇ ਨਾਲ ਸੰਗਤਾਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ।
ਕਿੰਨੀ ਕੁ ਲੀਡ ਨਾਲ ਮਤਲਬ ਜਿਹੜੀ ਹੈ ਜਿੱਤ ਪ੍ਰਾਪਤ ਹੋਈ ਲੋਕ ਸਭਾ ਦੀ?
ਲੱਖਾਂ ਦੀ ਲੀਡ ਤੇ ਜਿੱਤ ਪ੍ਰਾਪਤ ਕਰਾਂਗੇ ਜੀ।
ਕਿਹਦੇ ਨਾਲ ਮੁਕਾਬਲਾ ਕਿਹਨਾਂ ਕਹਿੰਦੇ ਹੋ? ਭਾਜਪਾ ਖਲੋਤੀ ਹੈ, ਕਾਂਗਰਸ ਖਲੋਤੀ ਆ, ਅੰਮ੍ਰਿਤਪਾਲ ਵੀ ਖਲੋਤੇ ਆ, ਅਕਾਲੀ ਦਲ ਵੀ ਹੈ, ਕਿਹਨਾਂ ਮੁਕਾਬਲਾ ਕਹਿੰਦੇ ਹੋ, ਕੀ ਲੱਗਦਾ ਹੈ?
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈ ਜੀ। ਆਮ ਆਦਮੀ ਪਾਰਟੀ ਦਾ ਮੁਕਾਬਲਾ ਉਸ ਸਮੇਂ ਹੈਗਾ ਸੀ ਜਦੋਂ ਉਦੋਂ 92 ਸੀਟਾਂ ਲੈ ਗਏ ਹਾਂ ਤੇ ਹੁਣ ਤੇ ਸਾਡਾ ਮੁਕਾਬਲਾ ਹੀ ਕਿਸੇ ਨਾਲ ਨਹੀਂ ਹੈਗਾ। ਸਾਡੀ ਆਪਣੀ ਸਰਕਾਰ ਹੈ ਤੇ 13 ਦੀਆਂ 13 ਸੀਟਾਂ ਜਿੱਤ ਕੇ ਜਿਹੜੀਆਂ ਉਹ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ।
ਮੈਡਮ ਭਗਵੰਤ ਮਾਨ ਜੀ ਆ ਰਹੇ ਆ ਰੋਡ ਸ਼ੋਅ ਵਾਸਤੇ, ਕਿੰਨਾ ਕੁ ਉਤਸ਼ਾਹ ਵਾ ਤੇ ਕੀ ਕਹਿਣਾ ਚਾਹੋਗੇ?
ਸਰ, ਤੁਸੀਂ ਦੇਖ ਸਕਦੇ ਹੋ ਕਿ ਅਸੀਂ ਆਪਣੇ ਬਹੁਤ ਹੀ ਵੱਡੇ ਹਜੂਮ ਦੇ ਨਾਲ ਇੱਥੇ ਪਹੁੰਚੇ ਹਾਂ, ਕਿਉਂਕਿ ਸਾਡੇ ਜਿਹੜੇ ਭਗਵੰਤ ਮਾਨ ਜੀ ਆ ਜਿਹੜੇ ਆ, ਉਹ ਇੱਕ ਦਿਲਾਂ ਦੀ ਧੜਕਣ ਆ। ਸੋ ਸਾਡੇ ਮਹਿਬੂਬ ਨੇਤਾ ਜਿਹੜੇ ਅੱਜ ਇੱਥੇ ਪਹੁੰਚ ਰਹੇ ਆ ਔਰ ਮੇਰਾ ਖਿਆਲ ਹੈ ਕਿ ਅਸੀਂ ਸਾਰੇ ਕੰਮ ਛੱਡ ਕੇ ਪਹਿਲ ਦੇ ਆਧਾਰ ਤੇ ਅਸੀਂ ਉਹਨਾਂ ਦਾ ਸਵਾਗਤ ਵਾਸਤੇ ਇੱਥੇ ਖੜੇ ਹੋਏ ਆ। ਔਰ ਤਰਨਤਾਰਨ ਸ਼ਹਿਰ ਦੇ ਵਿੱਚ ਇਸ ਟਾਈਮ ਤੇ ਲੱਗਦਾ ਕਿ ਵਾਕਿਆ ਹੀ ਆਮ ਆਦਮੀ ਪਾਰਟੀ ਦੀ ਇੱਕ ਲਹਿਰ ਨਜ਼ਰ ਆ ਰਹੀ ਆ ਔਰ ਇਸ ਤਰ੍ਹਾਂ ਹੀ ਚੱਲਦੀ ਰਹੇਗੀ ਔਰ 4 ਤਰੀਕ ਨੂੰ ਲੋਕੀ ਦੱਸਣਗੇ ਕਿ ਜੋ ਝਾੜੂ ਕਰ ਸਕਦਾ, ਕੋਈ ਨਹੀਂ ਕਰ ਸਕਦਾ।
ਤੁਸੀਂ ਵੱਖ-ਵੱਖ ਹਲਕਿਆਂ 'ਚ ਕੰਪੇਨ ਕਰ ਗਏ ਹੋ, ਕਿਵੇਂ ਦਾ ਲੋਕਾਂ ਦਾ ਉਤਸ਼ਾਹ ਹੈਗਾ?
ਬਹੁਤ ਜ਼ਬਰਦਸਤ ਉਤਸ਼ਾਹ ਵਾ, ਕਿਉਂਕਿ ਲੋਕ ਜਿਹੜੇ ਆਪ ਮੁਹਾਰੇ ਜਿਹੜੇ ਭਗਵੰਤ ਮਾਨ ਜੀ ਦੇ ਕੰਮਾਂ ਦੇ ਨਾਲ, ਅਰਵਿੰਦ ਕੇਜਰੀਵਾਲ ਜੀ ਦੇ ਕੰਮਾਂ ਦੇ ਨਾਲ ਜੁੜੇ ਹੋਏ ਆ। ਔਰ ਮੇਰਾ ਖਿਆਲ ਹੈ ਕਿ ਇਹ ਜਿਹੜੀ ਆਪ ਮੁਹਾਰੇ ਲੋਕਾਂ ਦਾ ਜਿਹੜਾ ਇੱਕ ਆਮ ਆਦਮੀ ਪਾਰਟੀ ਰੁਝਾਨ ਆ, ਉਹਨੂੰ ਕੋਈ ਨਹੀਂ ਰੋਕ ਸਕਦਾ। ਉਹ ਇੱਕ ਹੜ੍ਹ ਦੇ ਰੂਪ ਵਿੱਚ ਆ ਰਿਹਾ ਸਾਡੇ।
ਇੱਕ ਅੰਮ੍ਰਿਤਪਾਲ ਜੀ ਦਾ ਨਾਮ ਵੀ ਬੜਾ ਸਾਹਮਣੇ ਆ ਰਿਹਾ, ਬੜੀ ਹਵਾ ਬਣਦੀ ਪਈ ਵੀ ਅੰਮ੍ਰਿਤਪਾਲ ਜੀ ਬੜੀ ਭਾਰੀ ਜਿੱਤ ਗਏ ਪੰਥਕ ਹਲਕਾ ਹੋਣ ਕਰਕੇ।
ਸਰ ਵੇਖੋ, ਉਹ ਵੀ ਸਾਡੇ ਸਤਿਕਾਰਯੋਗ ਆ। ਚਲੋ ਉਹਨਾਂ ਦਾ ਵੀ ਫਰਜ਼ ਆ ਕਿ ਚਲੋ ਹਰ ਕੋਈ ਆਪਣਾ ਜਿਹੜਾ ਦਾਅਵਾ ਠੋਕ ਸਕਦਾ ਵਾ, ਪਰ ਲੋਕਾਂ ਨੂੰ ਕੰਮਾਂ ਦੇ ਨਾਲ, ਅੱਜ ਤੱਕ ਲੋਕਾਂ ਨੇ ਕੰਮਾਂ ਤੋਂ ਦੁਖੀ ਹੋ ਕੇ, ਨਾ ਕੰਮ ਹੋਣ ਤੋਂ ਦੁਖੀ ਹੋ ਕੇ ਆਮ ਆਦਮੀ ਪਾਰਟੀ ਚੁਣੀ ਸੀ। ਸੋ ਅੱਜ ਲੋਕ ਜਿਹੜੇ ਆ ਕੰਮਾਂ ਨੂੰ ਜ਼ਿਆਦਾ ਮਹੱਤਵ ਦਿੰਦੇ ਆ, ਨਾ ਕਿ ਪੰਥ ਦੇ, ਕਿਉਂਕਿ ਪੰਥ ਸਾਰਿਆਂ ਦਾ ਸਾਂਝਾ ਵਾ। ਇਸ ਕਰਕੇ ਪੰਥ ਦੇ ਨਾਂ ਤੇ ਵੋਟਾਂ ਨਹੀਂ ਲੈਣੀਆਂ ਚਾਹੀਦੀਆਂ, ਵੋਟਾਂ ਲਓ ਕੰਮ ਦੇ ਆਧਾਰ ਤੇ, ਮੁੱਦਿਆਂ ਦੇ ਆਧਾਰ ਤੇ। ਸੋ ਆਮ ਆਦਮੀ ਪਾਰਟੀ ਜਿਹੜੀ ਬਹੁਤ ਵਧੀਆ ਕੰਮ ਕਰ ਰਹੀ ਮੁੱਦਿਆਂ ਤੇ ਵੀ ਔਰ ਕੰਮ ਲੋਕਾਂ ਦੇ ਅਸਲ 'ਚ ਕੰਮ ਵੀ ਕਰ ਰਹੀ ਆ। ਸੋ ਲੋਕਾਂ ਦਾ ਇੱਥੇ ਪਿਆਰ ਦੇਖੋ, ਬਹੁਤ ਵਧੀਆ ਇਕੱਠ ਦੇ ਵਿੱਚ ਇਕੱਠਾ ਹੋ ਰਿਹਾ।
ਕੀ ਲੱਗਦਾ ਕਿੰਨੀ ਕੁ ਲੀਡ ਨਾਲ ਲਾਲਜੀਤ ਭੁੱਲਰ ਜਿੱਤਣਗੇ?
ਸਰ, ਸਾਡੇ ਭਗਵੰਤ ਮਾਨ ਜੀ ਦਾ ਜਿਹੜਾ ਇੱਕ ਨਾਰਾ ਵਾ ਕਿ 13 ਜ਼ੀਰੋ ਤੇ ਬਾਕੀ ਜਿਹੜੇ ਆ ਸਾਰੇ ਜ਼ੀਰੋ, ਔਰ ਇਹ ਅਸੀਂ ਇੱਕ ਦਾਅਵਾ ਜਿਹੜਾ ਵਾ ਵਾਕਈ ਸਿੱਧ ਕਰਕੇ ਵਿਖਾਵਾਂਗੇ ਕਿ ਜੋ ਸਾਡੇ ਭਗਵੰਤ ਮਾਨ ਜੀ ਨੇ ਸੁਪਨਾ ਵੇਖਿਆ, ਉਹ ਅਸੀਂ ਪੂਰਾ ਕਰਕੇ ਵਿਖਾਵਾਂਗੇ।
ਅਕਾਲੀ ਦਲ ਦੇ ਜਿਹੜੇ ਮਜੀਠੀਆ ਸਾਹਿਬ ਕਹਿੰਦੇ ਨੇ ਵੀ ਕਾਂਗਰਸ ਤੇ ਆਮ ਆਦਮੀ ਪਾਰਟੀ ਦੋਵੇਂ ਰਲ ਕੇ ਗੇਮ ਖੇਡਦੇ ਪਏ ਆ, ਤੇ ਭਾਵੇਂ ਉਹ ਜਿੱਤਣ ਭਾਵੇਂ ਤੇ ਦੋਵੇਂ ਬਰਾਬਰ ਹੋ ਗਏ, ਤੁਸੀਂ ਕਿੱਦਾਂ ਵੇਖਦੇ ਬਿਆਨ ਨੂੰ?
ਸਰ, ਵੇਖੋ, ਅਸੀਂ ਇਹਨਾਂ ਦੀ ਪਰਵਾਹ ਨਹੀਂ ਕਰਦੇ ਕਿਉਂਕਿ ਇਹਨਾਂ ਦਾ ਕੰਮ ਆ ਰੋੜੇ ਅਟਕਾਣਾ ਤੇ ਅਟਕਲਾਂ ਲਾਉਣੀਆਂ। ਸੋ ਅਸੀਂ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ ਹੋਏ, ਔਰ ਸਾਡੇ ਆਮ ਆਦਮੀ ਦੇ ਵਰਕਰ ਜਿਹੜੇ ਆ ਉਹ ਦਿਨ ਰਾਤ ਮਿਹਨਤ ਕਰ ਰਹੇ ਆ ਔਰ ਮਿਹਨਤ ਕਰਦੇ ਰਹਿਣਗੇ। ਸਾਨੂੰ ਇਹਨਾਂ ਨੇ ਜੋ ਵੀ ਦੇਣਾ ਵਾ ਸਰਟੀਫਿਕੇਟ ਦੇ ਦੇਣ, ਸਾਨੂੰ ਇਸ ਦੀ ਕੋਈ